ਸ੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਰਾਤ ਐਨਕਾਊਂਟਰ ਕੀਤਾ ਗਿਆ। ਪਿੰਡ ਲੁਬਾਣਿਆਂਵਾਲੀ ਨੇੜੇ ਐਨਕਾਊਂਟਰ ਕੀਤਾ ਗਿਆ। ਐਨਕਾਊਂਟਰ 'ਚ ਜ਼ਖਮੀ ਵਿਅਕਤੀ ਨੇ ਸਾਥੀਆਂ ਸਮੇਤ ਇੱਕ ਠੇਕੇਦਾਰ ਤੋਂ ਇੱਕ ਕਰੋੜ ਰੁਪਏ ਦੀ ਮੰਗੀ ਸੀ ਫਿਰੌਤੀ। ਖੁਦ ਨੂੰ ਲਾਰੈਂਸ ਬਿਸ਼ਨੋਈ ਗੈਂਗ ਨਾਲ ਸਬੰਧਤ ਦੱਸਿਆ ਸੀ। ਲੁਬਾਣਿਆਂਵਾਲੀ ਨੇੜੇ ਪੁਲਿਸ ਨੇ ਫਿਰੌਤੀ ਦੀ ਰਕਮ ਦੇਣ ਬਹਾਨੇ ਵਿਅਕਤੀਆਂ ਨੂੰ ਬੁਲਾਇਆ। ਪੁਲਿਸ ਨੇ ਪੁਲਿਸ ਤੇ ਫਾਇਰਿੰਗ ਵਿਅਕਤੀਆਂ ਵੱਲੋਂ ਕੀਤੀ ਗਈ। ਪੁਲਿਸ ਵੱਲੋਂ ਜਵਾਬੀ ਕਾਰਵਾਈ ਦੌਰਾਨ ਇੱਕ ਵਿਅਕਤੀ ਦੇ ਗੋਲੀ ਲੱਗ ਗਈ। ਪੁਲਿਸ ਨੇ ਤਿੰਨਾਂ ਨੂੰ ਗ੍ਰਿਫਤਾਰ ਕਰ ਲਿਆ। ਜ਼ਖਮੀ ਦੀ ਪਹਿਚਾਣ ਸੁਖਮੰਦਰ ਸਿੰਘ ਵਜੋਂ ਹੋਈ। ਬਾਕੀ ਦੋਵਾਂ ਦੀ ਪਹਿਚਾਣ ਲਖਵੀਰ ਸਿੰਘ ਅਤੇ ਸਰਵਣ ਸਿੰਘ ਵਜੋਂ ਹੋਈ। ਚੱਲਦੇ ਮੀਂਹ ਦੇ ਵਿੱਚ ਐਸਐਸਪੀ ਸਾਹਿਬ ਸ੍ਰੀ ਤੁਸ਼ਾਰ ਗੁਪਤਾ ਜੀ ਰਹੇ ਮੌਜੂਦ। ਉਹਨਾਂ ਨੇ ਗੱਲਬਾਤ ਕਰਦਿਆਂ ਦੱਸਿਆ।
ਸਾਨੂੰ ਜੀ ਇਨਫੋਰਮੇਸ਼ਨ ਮਿਲੀ ਸੀ ਕੱਲ੍ਹ ਕਿ ਇੱਕ ਸਾਧੂ ਰਾਮ ਹੈਗੇ ਹੈ, ਜੋ ਕਿ ਸੀਗੇ ਇੱਕ ਕੰਟਰੈਕਟਰ ਸੇਤੀਆ ਮਿਲਸ ਦੇ ਵਿੱਚ। ਇਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਲਾਰੈਂਸ ਬਿਸ਼ਨੋਈ ਦੇ ਨਾਮ ਤੋਂ। ਜੋ ਬੰਦੇ ਸੀਗੇ, ਇਹਨਾਂ ਤੋਂ ਇੱਕ ਕਰੋੜ ਰੁਪਏ ਦੀ ਮੰਗ ਕਰ ਰਹੇ ਸੀ ਤੇ ਜੋ ਸਾਧੂ ਰਾਮ ਹੈਗੇ, ਇਹਨਾਂ ਨੇ ਪੁਲਿਸ ਨੂੰ ਅਪਰੋਚ ਕੀਤਾ। ਅਪਰੋਚ ਕਰਨ ਤੋਂ ਬਾਅਦ ਅਸੀਂ ਟੀਮਾਂ ਬਣਾਈ ਤੇ ਜੋ ਐਕਸਟੋਰਸ਼ਨਿਸਟ ਸੀਗੇ, ਇਹਨਾਂ ਦੇ ਨਾਲ ਗੱਲਬਾਤ ਸ਼ੁਰੂ ਕੀਤੀ। ਜੇ ਇਹਨਾਂ ਇਹ ਸੀਗੇ, ਇਹਨਾਂ ਦੇ ਨਾਲ ਨੈਗੋਸ਼ੀਏਸ਼ਨਸ ਚੱਲਦੀ ਰਹੀ ਜੀ। ਨੈਗੋਸ਼ੀਏਸ਼ਨਸ ਤੋਂ ਬਾਅਦ ਸਾਡਾ ਇੱਕ ਪਲਾਨ ਬਣਿਆ ਕਿ ਅਸੀਂ ਜੋ ਹੈ ਪੈਸੇ ਹੈਂਡਓਵਰ ਕਰਾਂਗੇ ਤੇ ਪੈਸੇ ਹੈਂਡਓਵਰ ਕਰਨ ਦੇ ਨਾਲ ਸਾਡੀ ਟੀਮ ਜੋ ਹੈਗੀ, ਜੋ ਪੈਸੇ ਨੂੰ ਲੈਣ ਆਵਾਂਗੇ, ਇਹਨਾਂ ਨੂੰ ਟਰੈਪ ਕੀਤਾ ਜਾਏਗਾ ਤੇ ਇਹਨਾਂ ਨੂੰ ਫੜਿਆ ਜਾਏਗਾ। ਸਾਡੀ incharge C I A under the supervision of S P D ਤੇ ਡੀਐਸਪੀਡੀ ਇਹ ਇੱਥੇ ਆਪਰੇਸ਼ਨ ਦੇ ਵਿੱਚ ਮੌਜੂਦ ਸੀਗੇ। ਜਦੋਂ ਸਾਡੀ ਟੀਮ ਨੇ ਪੈਸੇ ਹੈਂਡਓਵਰ ਕਰਨ ਤੋਂ ਬਾਅਦ ਮੁੰਡਿਆਂ ਨੂੰ ਇੰਟਰਸੈਪਟ ਕੀਤਾ, ਤਿੰਨ ਮੁੰਡੇ ਸੀਗੇ, ਇਹਨਾਂ ਨੇ ਇਮੀਡੀਏਟਲੀ ਜੋ ਹੈ ਪੁਲਿਸ ਟੀਮ ਦੇ ਨਾਲ ਕ੍ਰਾਸ ਫਾਇਰਿੰਗ ਕੀਤੀ, ਜਿਹਦੇ ਵਿੱਚ ਇਹਨਾਂ ਦੇ ਇਹਨਾਂ ਦੇ ਵਿੱਚੋਂ ਇੱਕ ਮੁੰਡੇ ਨੂੰ ਗੋਲੀ ਲੱਗੀ ਹੈ ਜੀ ਪੈਰ ਦੇ ਵਿੱਚ, ਜਿਹਨੂੰ ਇਮੀਡੀਏਟਲੀ ਹਸਪੀਟਲ ਲੈ ਕੇ ਗਿਆ ਗਿਆ। ਇਹਨਾਂ ਚੋਂ ਇੱਕ ਹੈਗਾ ਸੁਖਮੰਦਰ ਸਿੰਘ, ਇੱਕ ਸਰਬਨ ਸਿੰਘ ਤੇ ਇੱਕ ਲਖਵੀਰ ਸਿੰਘ।
ਤੇ ਮੈਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਇਹਨਾਂ ਚੋਂ ਇੱਕ ਮੁੰਡਾ ਉਹ ਸੀਗਾ ਜੋ ਕਿ ਜੋ ਠੇਕੇਦਾਰ ਹੈਗਾ, ਜਿਹਨੂੰ ਐਕਸਟੋਰਸ਼ਨ ਕਾਲਸ ਆ ਰਹੀ ਸੀਗੀਆਂ, ਇਹਦੇ ਨਾਲ ਹੀ ਕੰਮ, ਇਹਦੇ ਅੰਡਰ ਕੰਮ ਕਰਦਾ ਸੀ। ਤੇ ਇਹਨਾਂ ਨੇ ਜੋ ਇਹਨਾਂ ਦੀ ਇਨੀਸ਼ੀਅਲ ਪੁੱਛਗਿੱਛ ਹੈਗੀ ਹੈ, ਇਹਨਾਂ ਨੇ ਪਤਾ ਲੱਗਿਆ ਕਿ ਇਹਨਾਂ ਨੇ ਇਹਨੂੰ ਟਾਰਗੇਟ ਬਣਾ ਕੇ ਇਹ ਤੋਂ ਇੱਕ ਕਰੋੜ ਰੁਪਏ ਐਕਸਟੋਰਟ ਕਰਨ ਦਾ ਪਲਾਨ ਕੀਤਾ ਸੀ। ਤੇ ਬਾਅਦ ਦੇ ਵਿੱਚ ਜੋ ਗੱਲ ਹੈਗੀ ਹੈ, ਉਹ ਪੰਦਰਾਂ ਲੱਖ ਦੇ ਵਿੱਚ ਮੁੱਕੀ ਸੀ ਤੇ ਪੰਦਰਾਂ ਲੱਖ ਹੈਂਡਓਵਰ ਕਰਨ ਆਏ ਸੀ ਤੇ ਸਾਡੀ ਟੀਮ ਨੇ ਇਹਨਾਂ ਨੂੰ ਟਰੈਪ ਕਰਕੇ ਜਦੋਂ ਇਹਨਾਂ ਨੇ ਕ੍ਰਾਸ ਫਾਇਰਿੰਗ ਕੀਤੀ ਬੜੀ ਬਹਾਦਰੀ ਦੇ ਨਾਲ, ਇਹਨਾਂ ਦੇ ਨਾਲ ਟੈਕਲ ਕਰਕੇ ਇਹਨਾਂ ਨੂੰ ਫੜ ਵੀ ਲਏ ਤੇ ਦੋ ਬੰਦੇ ਫੜੇ ਗਏ ਹੈ ਤੇ ਇੱਕ ਇੱਕ ਦੇ ਜੋ ਹੈ ਫਾਇਰ ਵੱਜਾ ਹੈ, ਉਹਨੂੰ ਹਸਪੀਟਲ ਲੈ ਕੇ ਗਿਆ। He is injured but he is safe.
Sir, ਕਦੋਂ ਤੋਂ ਇਹ ਇਹਨਾਂ ਤੋਂ ਰੰਗਦਾਰੀ ਮੰਗ ਰਹੇ ਸੀ?
ਇਹ ਰੰਗਦਾਰੀ ਨੂੰ ਚੱਲਦੇ ਜੀ ਦੋ ਦਿਨ ਹੋ ਗਏ ਸੀ। ਕੱਲ੍ਹ ਇਹਨਾਂ ਨੇ ਸਾਨੂੰ ਅਪਰੋਚ ਕੀਤਾ ਸੀ ਤੇ ਨਾਲ ਦੇ ਨਾਲ ਹੀ ਇਸ ਤੇ ਅਸੀਂ ਐਫ ਆਈ ਆਰ ਦਰਜ ਕਰਤੀ ਸੀ ਤੇ we had started working out ਕਿ ਇਹ ਜੋ ਬੰਦੇ ਹੈਗੇ, ਕਿਵੇਂ ਇਹਨਾਂ ਨੂੰ ਨੈਬ ਕਰਾਂਗੇ। ਇਹ ਲਾਰੈਂਸ ਬਿਸ਼ਨੋਈ ਜੋ ਗੈਂਗਸਟਰ ਹੈਗਾ, ਉਹਦਾ ਨਾਮ ਲੈ ਕਰ ਫਿਰੌਤੀ ਮੰਗ ਰਹੇ ਸੀ।
ਇਹ ਸਰ ਹੈਗਾ ਵੀ ਸੀ ਕੋਈ ਲਾਰੈਂਸ ਰਾਣਾ ਨਾਲ ਸੰਬੰਧ ਕੋਈ
ਤੇ ਨਹੀਂ, ਜੋ ਹਲੇ ਜੋ ਮੁੱਢਲੀ ਮੁੱਢਲੀ ਪ- ਪੜਤਾਲ ਹੈਗੀ ਜੀ, ਉਹਦੇ ਵਿੱਚ ਲਾਰੈਂਸ ਨਾਲ ਕੋਈ ਕਨੈਕਸ਼ਨ ਹਲੇ ਤੱਕ ਨਹੀਂ ਨਿਕਲਿਆ ਤੇ ਬਾਕੀ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ ਤੇ ਇਹਨਾਂ ਦੀ ਅਰੈਸਟ ਪਾ ਕੇ ਰਿਮਾਂਡ ਲੈ ਕੇ we will see ਕਿ ਇਹ ਕਿਹਦੇ ਨਾਲ ਇਹਨਾਂ ਦੇ ਲਿੰਕਸ ਜੁੜੇ ਹੋਏ ਹੈ। ਜੇਕਰ ਕੋਈ ਹੋਰ ਵੀ ਬੰਦਾ ਇਹਨਾਂ ਦੇ ਅੱਗੇ ਸਾਨੂੰ ਮਿਲਦਾ ਹੈ ਜੋ ਲਿੰਕ ਹੁੰਦਾ ਇਹਨਾਂ ਦੇ ਨਾਲ, ਉਹਦੇ ਤੇ ਵੀ ਕਾਰਵਾਈ ਕੀਤੀ ਜਾਏਗੀ, ਉਹਨੂੰ ਵੀ ਫੜਿਆ ਜਾਏਗਾ।
Okay sir, thank you.